आज शिवसेना उद्धव बाला साहेब ठाकरे जिला होशियारपुर मुकेरिया इकाई द्वारा जिला सचिव बजिंदर ठाकुर की देखरेख में मुकेरियन सिविल अस्पताल चौक पर पाकिस्तान का झंडा फूका गया और आतंकवाद के पुतले को दहन किया गया, जिसमें विशेष रूप में पहुंचे रामपाल शर्मा, संगठन मंत्री punjab प्रदेश ने कहा कि पहलगाम में पाकिस्तान के आतंकवादियों द्वारा अट्ठाईस निर्दोष हिंदू सैलानियों की हत्या करना बहुत ही निंदनीय और कायरतापूर्ण कार्य किया गया है, जिसकी पूरे विश्व में पाकिस्तान को अलग अलग करने के लिए एकजुट होने का समय आ गया है। विरोध प्रदर्शन में उन्होंने कहा कि पाकिस्तान में आतंकवादियों के जो ट्रेनिंग कैंप चलते हैं वह पाकिस्तान की देखरेख में चलते हैं और वह समय समय पर कश्मीर में दंगा फैलाने के लिए और कत्लेआम करने के लिए इस तरह के हमले करवाता है। शिवसेना उद्धव बाला साहेब ठाकरे कड़ी निंदा करती है और समूचे देश में गुस्से की लहर दौड़ रही है, क्योंकि वे सिविलियन सैलानियों को निर्मम गोलियों से मारना सोची समझी साजिश के तहत धर्म के आधार पर की गई हत्या से पूरे देश सदमे में है। शिवसेना बाला साहब ठाकरे केंद्र सरकार से पुरजोर मांग करती है कि पाकिस्तान और आतंकवाद को सबक सिखाने के लिए निरंतर तौर पर पाकिस्तान के साथ सभी संबंध तोड़ने चाहिए और गोली का जवाब गोली से देकर पाकिस्तान के ऊपर चढ़ाई काट कर आतंकवादियों को चुन चुन कर मारना चाहिए। मौके पर तमाम लोग मौजूद रहे।
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਜੋ ਦੋ ਦਿਨ ਪਹਿਲੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜੋ ਪਾਕਿਸਤਾਨ ਦੇ ਦੁਆਰਾ ਆਤੰਕਵਾਦੀਆਂ ਨੂੰ ਸ਼ਹਿ ਦੇ ਕੇ ਜਿਹੜਾ ਸਿਵਲੀਅਨ ਦੇ ਉੱਤੇ, ਸੈਲਾਨੀਆਂ ਦੇ ਉੱਤੇ ਜਿਹੜਾ ਆ ਕਾਤਲਾਨਾ ਕਾਇਰਾਨਾ ਜਿਹੜਾ ਕਤਲ ਕੀਤੇ ਆ ਸੈਲਾਨੀਆਂ ਦੀ, ਅਸੀਂ ਅੱਜ ਪੂਰੇ ਰੋਸ ਸਰੂਪ ਦੇ ਪਾਰਟੀ ਵੱਲੋਂ ਅਸੀਂ ਸਮੂਹ ਜ਼ਿਲ੍ਹਾ ਹੁਸ਼ਿਆਰਪੁਰ ਦੀ ਮੁਕੇਰੀਆਂ, ਸਾਡੇ ਨਾਲ ਪੰਡਿਤ ਕਿਸ਼ਨ ਚੰਦ ਜੀ, ਸੌਰਵ ਜੀ, ਸੰਦੀਪ ਜੀ, ਪਵਨ ਜੀ ਔਰ ਸਾਡੇ ਹਾਜੀਪੁਰ ਦੇ ਨਗਰ ਪ੍ਰਮੁੱਖ ਜਿਹੜੇ ਦੀਪਕ ਜੀ, ਨਰਿੰਦਰ ਜੀ, ਸਾਰਿਆਂ ਦੀ ਉਪਸਥਿਤੀ ਦੇ ਵਿੱਚ ਜਿਹੜਾ ਅੱਜ ਸੰਯੁਕਤ ਰੂਪ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਆ ਪਾਕਿਸਤਾਨ ਦਾ ਅੱਜ ਅਸੀਂ ਪੁਤਲਾ ਜਿਹੜਾ ਆ ਦਹਨ ਕਰਕੇ ਰੋਸ ਸਰੂਪ ਦੇ ਵੱਲੋਂ ਅਸੀਂ ਅੱਜ ਜ਼ਾਹਰ ਕਰ ਰਹੇ ਹਾਂ, ਕਿਉਂਕਿ ਪੂਰਾ ਵਿਸ਼ਵ, ਪੂਰਾ ਦੇਸ਼ ਜਿਹੜਾ ਆਹਤ ਹੈ ਕਿ ਇੱਕ ਨਿਹੱਥਿਆਂ ਦੇ ਉੱਤੇ ਇੱਕ ਆਤੰਕਵਾਦੀਆਂ ਦੁਆਰਾ ਜਿਹੜਾ ਹਮਲਾ ਆ, ਇਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਕੇਂਦਰ ਸਰਕਾਰ ਨੂੰ ਵੀ ਜਿਹੜਾ ਆ ਇਹ ਕਠੋਰ ਜਿਹੜਾ ਇਹਦੇ ਤੇ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਚਾਹੀਦਾ ਆ, ਕਿਉਂਕਿ ਅਗਰ ਜੰਮੂ ਕਸ਼ਮੀਰ ਦੇ ਵਿੱਚ ਸਮੇਂ-ਸਮੇਂ ਦੇ ਵਿੱਚ ਆਤੰਕਵਾਦੀਆਂ ਦੁਆਰਾ ਜਿਹੜਾ ਇਹ ਹਮਲਾ ਹੁੰਦਾ ਆ, ਇਹ ਕਿਤੇ ਨਾ ਕਿਤੇ ਜਿਹੜੀਆਂ ਖੂਫੀਆ ਤੰਤਰ ਆ, ਸੁਰੱਖਿਆ ਏਜੰਸੀਆਂ ਨੇ, ਇਹ ਕਿਤੇ ਨਾ ਕਿਤੇ ਫੇਲ ਹੋਈਆਂ। ਕੇਂਦਰ ਸਰਕਾਰ ਨੂੰ ਇਹਨਾਂ ਤੇ ਕੜਾ ਸੰਗਿਆਨ ਲੈਣਾ ਚਾਹੀਦਾ ਆ। ਔਰ ਹਾਲਾਂਕਿ ਕੱਲ੍ਹ ਵਿਦੇਸ਼ ਮੰਤਰਾਲੇ ਦਾ ਇੱਕ ਬਿਆਨ ਆਇਆ ਆ ਕਿ ਵਪਾਰਿਕ ਸੰਬੰਧ ਜਿਹੜੇ ਆ ਪਾਕਿਸਤਾਨ ਦੇ ਨਾਲ ਤੋੜੇ ਜਾਣਗੇ। ਅਸੀਂ ਪਾਰਟੀ ਵੱਲੋਂ, ਸਮੂਹ ਅਸੀਂ ਹਿੰਦੂ ਸਮਾਜ ਵੱਲੋਂ, ਅਸੀਂ ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਵੀ ਅਸੀਂ ਕੇਂਦਰ ਸਰਕਾਰ ਨੂੰ ਚੇਤਾਵਾਂਗੇ ਕਿ ਜਿਹੜੇ ਵਪਾਰਿਕ ਸਬੰਧ ਹੈਗੇ ਆ, ਇਹ ਸਿਰਫ ਲੋਕਾਂ ਦੀ ਭਾਵਨਾ ਦੇ ਨਾਲ ਖਿਲਵਾੜ ਨਾ ਕੀਤਾ ਜਾਏ। ਇਹ ਜਿਹੜੇ ਵਪਾਰਿਕ ਸਬੰਧ ਨੇ, ਇਹ ਮਹੀਨੇ ਜਾਂ ਦੋ ਮਹੀਨੇ, ਛੇ ਮਹੀਨੇ ਦੇ ਲਈ ਨਹੀਂ ਤੋੜਨੇ ਚਾਹੀਦੇ। ਇਹ ਜਿਹੜੇ ਵਪਾਰਿਕ ਸਬੰਧ ਹੈਗੇ ਆ ਪਾਕਿਸਤਾਨ ਦੇ ਨਾਲ, ਸਦਾ ਸਦਾ ਦੇ ਲਈ ਤੋੜ ਦੇਣੇ ਚਾਹੀਦੇ ਆ, ਤਾਂ ਜੋ ਜਿਹੜਾ ਪਾਕਿਸਤਾਨ ਹੈ ਉਹ ਉਹ ਉਹਨੂੰ ਯੂ ਐਨ ਦੇ ਵਿੱਚ ਔਰ ਵਿਸ਼ਵ ਦੇ ਵਿੱਚ ਜਿਹੜਾ ਹੈ ਉਹਨੂੰ ਆਤੰਕਵਾਦੀ ਦੇਸ਼ ਜਿਹੜਾ ਆ ਘੋਸ਼ਿਤ ਕਰਨਾ ਚਾਹੀਦਾ ਆ। ਇਹਦੇ ਤੇ ਉੱਤੇ ਇੱਕ ਹਾਈ ਲੈਵਲ ਦੀ ਜਿਹੜੀ ਮੀਟਿੰਗ ਹੈਗੀ ਆ, ਕੇਂਦਰ ਸਰਕਾਰ ਨੂੰ ਇਹਦਾ ਕੜਾ ਸੰਗਿਆਨ ਲੈਣਾ ਚਾਹੀਦਾ ਆ। ਔਰ ਇਹਦੇ ਨਾਲ ਨਾਲ ਅਸੀਂ ਇਹ ਵੀ ਕਵਾਂਗੇ ਕਿ ਜਿਹੜੇ ਹਿੰਦੁਸਤਾਨ ਦੇ ਵਿੱਚ ਕੁਝ ਅਲਪਸੰਖਿਅਕ ਜਿਹੜੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰਹਿ ਕੇ ਔਰ ਪਾਕਿਸਤਾਨ ਦਾ ਜਿਹੜਾ ਗੀਤ ਗਾਉਂਦੇ ਆ, ਪਾਕਿਸਤਾਨ ਦੀ ਬੋਲੀ ਬੋਲਦੇ ਆ, ਉਹਨਾਂ ਤੇ ਦੇਸ਼ ਦਰੋਹ ਦਾ ਜਿਹੜਾ ਪਰਚਾ ਦਰਜ ਕਰਕੇ ਜਲਦੀ ਤੋਂ ਜਲਦੀ ਸਟੇਟ ਸਰਕਾਰਾਂ ਨੂੰ ਔਰ ਪੰਜਾਬ ਪੰਜਾਬ ਸਰਕਾਰਾਂ ਨੂੰ, ਜਿੱਥੇ ਜਿੱਥੇ ਵੀ ਬੰਗਾਲ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ ਜਾਂ ਸੈਂਟਰ ਦੀਆਂ ਸਰਕਾਰਾਂ ਨੂੰ, ਅਸੀਂ ਕੋਈ ਵੀ ਰਾਜਨੀਤਿਕ ਤੌਰ ਤੇ ਜਿਹੜਾ ਵਿਤਕਰਾ ਨਹੀਂ ਹੋਣਾ ਚਾਹੀਦਾ ਸਟੇਟ ਔਰ ਸੈਂਟਰ ਸਰਕਾਰ ਦੇ ਵਿੱਚ। ਜਦੋਂ ਦੇਸ਼ ਦੀ ਗੱਲ ਹੈ, ਪਹਿਲੇ ਦੇਸ਼, ਉਸ ਤੋਂ ਬਾਅਦ ਸਾਡਾ ਭਾਈਚਾਰਾ। ਅਸੀਂ ਇੱਕ ਵਾਰੀ ਦੁਬਾਰਾ ਸਮੂਹ ਟੀਮ ਵੱਲੋਂ ਅੱਜ ਰੋਸ਼ ਸਰੂਪ ਦੇ ਵੱਲੋਂ ਅੱਜ ਬਹੁਤ ਦੁੱਖ ਦੇ ਨਾਲ ਅਸੀਂ ਜਿਹੜੇ ਅਠਾਈ ਜਿਹੜੇ ਸੈਲਾਨੀ ਹੈਗੇ ਆ, ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਕੇਂਦਰ ਸਰਕਾਰ ਨੂੰ ਇੱਕ ਵਾਰੀ ਦੁਬਾਰਾ ਕਹਿੰਦੇ ਹਾਂ ਕਿ ਇੱਟ ਦਾ ਜਵਾਬ ਜਿਹੜਾ ਪੱਥਰ ਦੇ ਨਾਲ ਹੈ, ਜਲਦੀ ਤੋਂ ਜਲਦੀ ਜਿਹੜੀ ਹੈ ਕਾਰਵਾਈ ਪਾਕਿਸਤਾਨ ਤੇ ਹੋਣੀ ਚਾਹੀਦੀ ਹੈ।
ਉਸ ਪੁਤਲੇ ਦਾ ਸਾਡੇ ਮਾਨਨੀय ਸ਼੍ਰੀ ਯੋਗਰਾਜ ਜੀ ਪੰਜਾਬ ਅਧਿਅਕਸ਼, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਪਾਕਿਸਤਾਨ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜੀ ਅਣਹੋਣੀ ਘਟਨਾ ਹੋਈ ਹੈ, ਉਹਦਾ ਅਸੀਂ ਰੋਸ ਪ੍ਰਗਟ ਕਰਨ ਦੇ ਲਈ ਇਹ ਪਾਕਿਸਤਾਨ ਦਾ ਪੁਤਲਾ ਫੂਕ ਰਹੇ ਹਾਂ। ਸਾਡੇ ਜੀ ਮੰਗ ਅਸੀਂ ਇਹ ਕਰਨੇ ਆ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਵਿੱਚ ਟੰਗਿਆ ਜਾਏ ਔਰ ਦੇਸ਼ ਧਰੋਹੀਆਂ ਦਾ ਇਹਨਾਂ ਦੇ ਉੱਤੇ ਪ- ਪਰਚਾ ਦਰਜ ਕੀਤਾ ਜਾਏ। ਜੈ ਸ਼੍ਰੀ ਰਾਮ।